ਨਮਸਕਾਰ ਦੋਸਤੋ, ਦੇਸ਼ ਭਰ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨਾਂ ਦਾ ਪੂਰਾ ਮਾਹੌਲ ਗਰਮਾਇਆ ਹੋਇਆ ਹੈ ਤੇ ਅਸੀਂ ਅੱਜ ਗੁਰੂ Davinder Verma ਜੀ ਦੇ ਕੋਲ ਆਏ ਹਾਂ ਕਿ ਲੁਧਿਆਣੇ ਦੇ ਵਿੱਚ ਸਿਆਸਤ ਦਾ ਕੀ ਮਾਹੌਲ ਹੈ। ਉਹਨਾਂ ਦੇ ਅੰਕ ਜੋਤਿਸ਼ ਮੁਤਾਬਕ ਅਸੀਂ ਇਹ ਪਤਾ ਕਰਾਂਗੇ ਕਿ ਕਿਹੜੀ ਪਾਰਟੀ ਅੱਗੇ ਚੱਲ ਰਹੀ ਤੇ ਕਿਹੜੀ ਜਿੱਤਣ ਦੇ ਚਾਂਸ ਬਣਦੇ ਨੇ। Pandit ਜੀ, ਅੱਜ ਕੱਲ ਪੂਰੇ ਦੇਸ਼ ਭਰ ਦੇ ਵਿੱਚ ਲੋਕ ਸਭਾ ਇਲੈਕਸ਼ਨਾਂ ਦਾ ਬਹੁਤ ਮਾਹੌਲ ਬਣਿਆ ਹੋਇਆ, ਤਾਂ ਆਪਣੇ ਲੁਧਿਆਣੇ ਵਿੱਚ ਕੀ ਮਾਹੌਲ ਹੈ ਇਹਦਾ? ਇਹ ਅੰਕ ਜੋਤਿਸ਼ ਦੇ ਮੁਤਾਬਕ ਸਾਨੂੰ ਇਹਦੀ ਥੋੜੀ ਜਾਣਕਾਰੀ ਦਿਓ, ਕੋਈ ਚਾਨਣਾ ਪਾਓ ਕੁਛ।
ਦੇਖੋ ਜੀ, ਅੰਕ ਜੋਤਿਸ਼
ਹੂੰ ਹੂੰ ਠੀਕ ਹੈ।
ਜੋਤਿਸ਼ ਦੇ ਹਿਸਾਬ ਨਾਲ ਆਪਾਂ ਸਾਰਾ ਕਰਾਂਗੇ ਗੱਲ। ਅੰਕ ਜੋਤਿਸ਼ ਦੇ ਹਿਸਾਬ ਨਾਲ ਜੇ ਆਪਾਂ ਲਗਾਈਏ ਤਾਂ ਡਰਾਈਵਰ ਕਨੈਕਟਰ ਜਿਹੜਾ ਹੈ ਬਿੱਟੂ ਜੀ ਦਾ ਤੇ ਪੱਪੀ ਜੀ ਦਾ ਸੇਮ ਹੈ, ਇੱਕ ਪੰਜ, ਡਰਾਈਵਰ ਇੱਕ, ਕਨੈਕਟਰ ਪੰਜ।
ਠੀਕ ਹੈ। ਹੂੰ ਹੂੰ ਅੱਛਾ। ਹੂੰ ਹੂੰ ਠੀਕ।
ਹੁਣ ਅਸੀਂ ਆ ਗਏ ਰਾਜਾ ਵੜਿੰਗ ਜੀ ਦੀ ਕੋਲ ਕੋਲੇ। ਠੀਕ ਹੈ ਜੀ, ਇਹਨਾਂ ਦਾ ਡਰਾਈਵਰ ਹੈਗਾ ਦੋ, ਕਨੈਕਟਰ ਹੈਗਾ ਇੱਕ।
ਹੂੰ
ਠੀਕ ਹੈ ਜੀ। ਹੁਣ ਇੱਥੋਂ ਅਸੀਂ ਪਹਿਲੇ ਤਾਂ ਅਸੀਂ ਇਹ ਦੇਖਦੇ ਹਾਂ ਕਿ ਹਰ ਬੰਦੇ ਨੇ ਅੱਗੇ ਆਣਾ ਕਿੱਦਾਂ ਹੈ। ਹੁਣ ਜਿਹੜਾ ਨੌ ਨੰਬਰ ਚੱਲ ਰਿਹਾ ਹੈ ਪਰਸਨ ਬਿੱਟੂ ਜੀ ਦਾ, ਇੱਥੇ ਦੇਖਿਆ ਜਾਂਦਾ ਵੀ ਤੁਸੀਂ ਪਿੱਛੇ ਕੀ ਕੀਤਾ ਅੱਠ ਸਾਲ 'ਚ।
ਠੀਕ। ਜੀ ਜੀ ਹੂੰ ਅੱਛਾ ਜੀ, ਠੀਕ ਹੈ।
ਠੀਕ ਹੈ ਜੀ।
ਹੂੰ
ਹੁਣ ਅੱਠ ਸਾਲ ਦੇ ਵਿੱਚ ਕੀ ਕੀਤਾ ਉਹ ਹੁਣ ਪਤਾ ਲੱਗ ਗਿਆ ਵੀ ਜਦੋਂ ਆਪਾਂ ਇੱਕ ਪਾਰਟੀ ਨੂੰ ਚੇਂਜ ਕਰਾਂਗੇ ਉਹਦਾ ਪ੍ਰਭਾਵ ਜਾਂਦਾ ਹੈ, ਠੀਕ ਹੈ ਜੀ।
ਜਾਂਦਾ, ਠੀਕ ਹੈ। ਹੂੰ
ਉਸ ਤੋਂ ਬਾਅਦ ਆ ਗਏ ਅਸੀਂ ਫਿਰ ਇਹਨਾਂ ਦਾ ਪੱਪੀ ਦਾ ਡਰਾਈਵਰ ਇੱਕ ਹੈ, ਕਨੈਕਟਰ ਪੰਜ ਹੈ। ਇਹਨਾਂ ਦੇ ਕੋਈ ਪਰਸਨ ਜਿਹੜਾ ਚੱਲ ਰਿਹਾ ਉਹ ਦੋ ਚੱਲ ਰਿਹਾ, ਇਹਦੇ ਵਿੱਚ ਕੋਈ ਜ਼ਿਆਦਾ ਸਟਰੋਂਗ ਨਹੀਂ ਹੈਗਾ।
ਜੀ ਜੀ ਹੂੰ
ਫਿਰ ਅਸੀਂ ਆਏ ਨੇ ਰਾਜਾ ਜੀ ਕੋਲੇ, ਇਹਨਾਂ ਦਾ ਡਰਾਈਵਰ ਹੈਗਾ ਇੱਕ, ਕਨੈਕਟਰ ਹੈਗਾ ਇਹਨਾਂ ਦਾ ਪੰਜ, ਸੌਰੀ ਡਰਾਈਵਰ ਹੈਗਾ ਦੋ, ਕਨੈਕਟਰ ਹੈਗਾ ਇੱਕ।
ਠੀਕ। ਓਕੇ।
ਇਹਨੂੰ ਜਦੋਂ ਅਸੀਂ ਦੇਖਦੇ ਹਾਂ ਇਹਨਾਂ ਤੇ ਇਸ ਟਾਈਮ ਪਰਸਨ ਚੱਲ ਰਿਹਾ ਤਿੰਨ, ਤਿੰਨ ਹੈਗਾ ਬ੍ਰਹਸਪਤੀ ਦਾ।
ਹੂੰ ਠੀਕ। ਅੱਛਾ।
ਬ੍ਰਹਸਪਤੀ ਦਾ ਇਹਨਾਂ ਦੇ ਕੋਲੇ ਤਿੰਨ ਨੰਬਰ ਹੈ, ਲਗਨ ਇਹਨਾਂ ਦਾ ਪੰਜ ਹੈ।
ਹੂੰ
ਔਰ ਉਸ ਤੋਂ ਬਾਅਦ ਬੁੱਧ ਦੇ ਵਿੱਚ ਸੂਰਜ ਚੱਲ ਪਿਆ,
ਠੀਕ ਹੈ,
ਜੋ ਅਸੀਂ ਜੋਤਿਸ਼ ਦੇ ਵਿੱਚ ਆਹੀ ਚੱਲ ਪਏ ਹੁਣ।
ਜੀ।
ਔਰ ਇੱਥੇ ਦੋ ਸੌ ਪਰਸੈਂਟ ਚਾਂਸ ਇਹਨਾਂ ਦੇ ਹੈ ਹਾਂਜੀ।
ਰਾਜਾ ਵੜਿੰਗ ਜੀ ਦੇ। ਠੀਕ ਹੋ।
ਹੁਣ ਉਸ ਤੋਂ ਬਾਅਦ ਆ ਗਏ ਚਾਰ ਬੰਦੇ ਲੜ ਰਹੇ, ਠੀਕ ਹੈ ਜੀ।
ਠੀਕ ਹੈ।
ਹੁਣ ਇਹਦੇ ਵਿੱਚ ਜੋ ਕੈਲਕੂਲੇਸ਼ਨ ਸਾਡੀ Numerology ਦੀ ਕਹਿੰਦੀ ਹੈ ਉਹਦੇ ਹਿਸਾਬ ਦੇ ਨਾਲ ਨੰਬਰ ਇੱਕ ਰਾਜਾ ਜੀ ਦਾ, ਦੂਜਾ ਪੱਪੀ ਜੀ ਦਾ, ਤੀਸਰਾ ਜਿਹੜਾ ਹੈ ਉਹ ਤੱਕੜੀ ਦਾ ਆ ਰਿਹਾ,
ਹੂੰ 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 ਠੀਕ ਹੈ, ਠੀਕ ਹੈ, ਹਾਂ ਹਾਂ ਅੱਛਾ, ਤੱਕੜੀ ਦਾ ਵੀ ਨੰਬਰ ਵਿੱਚ ਇਹਦੇ ਮੈਂਸ਼ਨ ਹੋ ਰਿਹਾ।
ਮੈਂਸ਼ਨ ਹੋ ਰਿਹਾ।
ਕੀ ਬਾਤ।
ਠੀਕ ਹੈ ਜੀ।
ਹੂੰ
ਹੁਣ ਇਹਨਾਂ ਦੀ ਜਿਹੜੀ ਹੈ ਲੜਾਈ ਬਰਾਬਰ ਦੀ ਹੈ ਦੋਨਾਂ ਦੀ, ਬੀਜੇਪੀ ਦੀ ਤਕੜੀ ਤਕੜੀ ਲੇਕਿਨ ਅੱਗੇ ਜਾ ਰਹੀ ਹੈ ਉਹਨਾਂ ਚੋਂ, ਲੇਕਿਨ ਪੱਕਾ ਨੰਬਰ ਇਹਨਾਂ ਦਾ ਉਹ ਡਿਕਲੇਅਰ ਹੈ, ਫਾਈਨਲ ਹੈ।
ਅੱਗੇ ਜਾ ਰਹੀ ਹੈ, ਠੀਕ ਹੈ। ਉਹਨਾਂ ਚੋਂ ਡਿਕਲੇਅਰ, ਠੀਕ ਹੈ।
ਹਾਂ, ਉਸ ਤੋਂ ਬਾਅਦ ਜਿਸ ਦਿਨ ਵੋਟਾਂ ਪੈਣੀਆਂ, ਉਸ ਦਿਨ ਵੀ ਜਿਹੜਾ ਹੈ ਅਸੀਂ ਦੇਖਦੇ ਹਾਂ ਕਿ ਲੁਧਿਆਣੇ ਦੇ ਨੰਬਰ ਕਿੰਨੇ ਬਣਦੇ।
ਜੀ,
ਲੁਧਿਆਣਾ ਦਾ ਜੇ ਅਸੀਂ ਇਹਦੇ ਆਪਣੀ Numerology ਨਾਲ ਲਾਈਏ ਤਾਂ ਇਹਦਾ ਛੱਬੀ ਬਣਦਾ।
ਅੱਛਾ ਜੀ, ਠੀਕ ਹੈ।
ਫਿਰ ਜਿਸ ਦਿਨ ਇਹਨਾਂ ਨੇ ਵੋਟਾਂ ਪੈਣੀਆਂ, ਉਸ ਦਿਨ ਦਾ ਟਾਈਮ, ਜਿਸ ਦਿਨ ਨਿਕਲਦਾ ਰਿਜ਼ਲਟ ਉਸ ਦਿਨ ਦਾ ਟਾਈਮ, ਉਹਦੇ ਹਿਸਾਬ ਦੇ ਨਾਲ ਹੁਣ ਇਹਨਾਂ ਦਾ ਜਿਹੜਾ ਟਾਈਮ ਹੈ, ਲਗਨ ਵੀ ਅੱਛਾ ਹੈ, ਉਹ ਸੂਰਿਆ ਦਾ ਟਾਈਮ ਚੱਲਦਾ ਪਿਆ ਵੜਿੰਗ ਜੀ, ਤੇ ਇਹ ਫਾਇਦਾ ਦਊਗਾ।
ਹੂੰ ਹੂੰ ਜੀ, ਠੀਕ ਹੈ। ਹੂੰ ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ, ਅੱਗੇ ਵੀ ਮੈਂ ਬੜੀਆਂ ਇਹਨਾਂ ਦੀਆਂ ਭਵਿੱਖਬਾਣੀਆਂ ਕਰਦਾ ਕਿਉਂਕਿ ਮੈਂ ਇਹਨਾਂ ਨੂੰ ਨੜਿਨਵੇਂ ਤੋਂ ਜਾਣ ਰਿਹਾ ਪਰਸਨਲ।
ਹੂੰ ਹੂੰ ਪਰਸਨਲੀ ਪਰਸਨਲ ਜਾਣਦੇ ਹੋ, ਠੀਕ ਹੈ।
ਠੀਕ ਹੈ ਜੀ, ਸਾਰੀ ਫੈਮਿਲੀ ਨੂੰ, ਹਰ ਇੱਕ ਬੰਦੇ ਨਾਲ, ਕਿਉਂਕਿ ਹੈ ਇਕੱਠੇ ਫਿਰਦੇ ਸੀ ਅਸੀਂ।
ਹੂੰ ਜੀ ਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸਾਰਿਆਂ ਨਾਲ ਪ੍ਰੇਮ ਪਿਆਰ ਹੈਗਾ।
ਹੂੰ ਹੂੰ
ਔਰ ਗਿੱਦੜਬਾਹੇ ਤੋਂ ਇਹਨਾਂ ਨੇ ਜਿੰਨੀ ਵਾਰ ਵੀ ਲੜੇ ਆ, ਹਾਲੇ ਕਿ ਸਹੀ ਪੁੱਛੋ ਤਾਂ ਮੈਨੂੰ ਇਸ ਚੀਜ਼ 'ਚ ਨੌਲੇਜ ਰਾਜਨੀਤੀ 'ਚ ਨਾ ਮੈਂ ਜਾਣਦਾ ਨਾ ਮੈਨੂੰ ਕੋਈ ਹੈਗਾ।
ਹੂੰ
ਉਹ ਜਿੰਨੀ ਵਾਰ ਵੀ ਹੋਇਆ, ਮੈਂ ਪਰਸਨਲ, ਮੈਨੂੰ ਕਿਸੇ ਦਾ ਦਬਾਅ ਨਹੀਂ, ਨਾ ਮੈਨੂੰ ਕਦੇ ਕਿਸੇ ਦਾ ਫੋਨ ਆਇਆ, ਲੇਕਿਨ ਜਿੰਨੇ ਬੰਦੇ ਮੈਨੂੰ ਪੁੱਛਦੇ ਆ, ਮੈਂ ਸੱਟੇ ਲੋਕਾਂ ਨੇ ਲਾਏ ਆ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਮੇਰੇ ਤੋਂ ਪੁੱਛਦੇ ਆ ਵੀ ਐਂ ਕਰੀਏ, ਕੀ ਕਰੀਏ, ਕਹੂਗੇ ਐਂ ਕਰਨਾ, ਮੈਂ ਕਿਹਾ ਮੈਂ ਦੱਸ ਦੇਣਾ ਕਿ ਮੇਰੇ ਕੋਲ ਕੀ ਹੈ। ਮੈਂ ਅੱਗੇ ਵੀ ਤਿੰਨ ਵਾਰੀ ਭਵਿੱਖਬਾਣੀ ਕੀਤੀ ਹੈ, ਮੇਰੀ ਸਹੀ ਗਈ ਹੈ।
ਸਹੀ ਗਈ ਹੈ, ਠੀਕ ਹੈ।
ਹੁਣ ਰਹਿ ਗਈ ਚੌਥੀ, ਇਹ ਵੀ ਮੇਰੀ ਜ਼ਿੰਦਗੀ ਦਾਅ ਤੇ ਹੈ ਵੀ ਮੇਰਾ ਵੀ ਇੱਜ਼ਤ ਦਾ ਸਵਾਲ ਹੈ, ਕਿਉਂਕਿ ਮੈਂ ਵੀ ਰੋਜ਼ ਟੀਵੀ ਤੇ ਆਉਂਦਾ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ, ਲੇਕਿਨ ਜੋ ਚੀਜ਼ ਆ ਗਈ ਸੱਚਾਈ ਸਾਹਮਣੇ ਹੈ, ਆਪਾਂ ਅਗਲੇ ਦੇ ਅੱਗੇ ਰੱਖ ਦਈਦਾ ਜੀ ਆਹ ਚੀਜ਼ ਹੈ, ਕਿਉਂਕਿ ਅੱਗੇ ਅਸੀਂ ਟੀਵੀ ਤੇ ਬੋਲਦੇ ਸੀ, ਅੱਜ ਅਸੀਂ ਨਵਾਂ ਹੈ ਵੀ ਚਲੋ ਇੰਸਟਾਗ੍ਰਾਮ ਫੇਸਬੁੱਕ ਤੇ ਹੈਗਾ ਤੇ ਚਲੋ ਦੱਸਦੇ ਹਾਂ ਲੋਕਾਂ ਨੂੰ।
ਹਾਂ, ਨਵਾਂ ਇੱਕ ਜੀ,
ਬਾਕੀ ਸਟਾਰ ਬੜੇ ਅੱਛੇ ਚੱਲ ਰਹੇ ਆ ਔਰ ਜੋ ਕੁਛ ਹੈ ਸਾਹਮਣੇ ਆ ਸਭ ਦੇ।
ਠੀਕ ਹੈ।
ਹਾਂਜੀ,
ਸਟਾਰ ਰਾਜਾ ਵੜਿੰਗ ਦੇ ਅੱਛੇ ਚੱਲ ਰਹੇ ਨੇ ਔਰ ਅੱਗੇ ਪੂਰੇ ਚਾਂਸ ਹੈਗੇ ਆ, ਜਿਹਨੇ ਵੋਟਾਂ ਪੈਣ ਤੱਕ ਤਾਂ ਬਹੁਤ ਅੱਛੇ ਚਾਂਸ ਜਿਹੜੇ ਤੁਸੀਂ ਦੱਸ ਰਹੇ ਹੋ।
ਬਿਲਕੁਲ ਹੰਡਰਡ ਪਰਸੈਂਟ ਵਾਲੀ ਚੱਲ ਚਾਂਸ ਹੈ ਜੀ, ਸਾਰਾ ਕੁਝ ਹੀ ਅੱਛਾ ਜੀ ਅੱਗੇ ਵੀ।
ਠੀਕ ਹੈ।
ਲੇਕਿਨ ਇੱਕ ਹੋਰ ਚੀਜ਼ ਹੈ, ਕਈ ਵਾਰੀ ਅਸੀਂ ਬੋਲ ਕੇ ਜਾਂਦੇ ਹਾਂ, ਕੁਝ ਚੀਜ਼ਾਂ ਮੇਰੀਆਂ ਨੋਟ ਵੀ ਰੱਖਿਓ, ਕਈ ਵਾਰੀ ਗੱਲ ਕਹਿ ਜਾਈਦੀ ਹੈ, ਕਿਉਂਕਿ ਗੱਲ ਥੋੜ੍ਹੀ ਜਿਹੀ ਅੱਗੇ ਤੱਕ ਵੀ ਲੈ ਜਾਓ।
ਹੂੰ ਹੂੰ ਜੀ ਜੀ ਜੀ
ਕਈ ਵਾਰੀ ਕਿਸੇ ਦੀ ਭਵਿੱਖਬਾਣੀ ਅੱਛੀ ਹੁੰਦੀ ਹੈ, ਇੱਕ ਟਾਈਮ ਥੋੜ੍ਹਾ ਜਿਹਾ ਇਹਨਾਂ ਦਾ ਸਟਰਗਲ ਵਾਲਾ ਆਊਗਾ ਦੋ ਹਜ਼ਾਰ ਸਤਾਈ ਦੇ ਅੱਠਵੇਂ ਨੌਵੇਂ ਮਹੀਨੇ ਤੋਂ ਬਾਅਦ।
ਠੀਕ ਹੈ।
ਔਰ ਉਹ ਵੀ ਇੱਥੇ ਕੀ ਹੁੰਦਾ ਹੈ ਕਿ ਦੇਖੋ, ਜਦੋਂ ਬੈਠਦੇ ਆ ਬੜੀਆਂ ਚੀਜ਼ਾਂ ਗਿਆਨ ਦੀਆਂ ਅੱਗੇ ਤੁਰਦੀਆਂ ਹੈਗੀਆਂ, ਦੱਸ ਦਈਦਾ, ਉਸ ਟਾਈਮ ਤੇ ਕੋਈ ਇਹ ਨਹੀਂ ਕਿ ਕੋਈ ਹੈ ਨੁਕਸਾਨ ਤੇ ਪਲੱਸ ਕੋਈ ਸੱਟ ਪੇਟ ਵੱਜਣ ਦੇ ਚਾਂਸ ਇਹ ਉਦੋਂ ਹੋਣ ਦੇ ਚਾਂਸ ਹੈਗੇ ਆ, ਲੇਕਿਨ ਇਹ ਬੰਦੇ ਨੋਟ ਕਰੂਗੇ ਤੇ ਸਾਡੀ ਵੀ ਭਵਿੱਖਬਾਣੀ ਯਾਦ ਰਹੂਗੀ ਸਭ ਨੂੰ ਜੀ।
ਜੀ ਜੀ ਹਾਂਜੀ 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 ਹੋ ਜਾਂਦੇ ਆ। ਠੀਕ ਹੈ। ਬਿਲਕੁਲ ਬਿਲਕੁਲ ਰਹੂਗੀ ਜੀ, ਬਿਲਕੁਲ। ਅੱਜ ਪੰਡਿਤ ਗੁਰੂ Davinder Verma ਜੀ ਦੇ ਕੋਲ ਆ ਕੇ ਸਾਨੂੰ ਇੱਕ ਨਵੀਂ ਜਾਣਕਾਰੀ ਮਿਲੀ ਹੈ ਕਿ ਕਾਂਗਰਸ ਦੇ ਰਾਜਾ ਵੜਿੰਗ ਜੋ ਹੈ, ਉਹਨਾਂ ਦੇ ਅੰਕ ਜੋਤਿਸ਼ ਮੁਤਾਬਕ ਕਿ ਇਹ ਫਸਟ ਨੰਬਰ ਤੇ ਚੱਲਣਗੇ, ਬਾਕੀ ਪਾਰਟੀਆਂ ਦੇ ਮਗਰ ਪਿੱਛੇ ਪਿੱਛੇ ਚੱਲਣਗੇ।